ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਅੱਜ ਘੁੰਮਣ ਬ੍ਰਦਰ ਦੇ ਹਾਊਸ ਤੇ ਆਏ ਹਾਂ। ਕਿਉਂ ਆਏ ਹਾਂ, ਉਹ ਵੀ ਤੁਹਾਨੂੰ ਜਾਣਕਾਰੀ ਪੂਰੀ ਦੇਵਾਂਗੇ। ਗੁਰਵਿੰਦਰ ਸਿੰਘ ਬਾਬਾ ਉਰਫ ਖੇੜੀ ਵਾਲਾ, ਉਹਨਾਂ ਦਾ ਮੁੱਦਾ ਪੰਜਾਬ ਦੇ ਵਿੱਚ ਇਸ ਟਾਈਮ ਪੂਰਾ ਭਖਿਆ ਹੋਇਆ ਹੈ। ਉਹਨਾਂ ਦੇ ਵਕੀਲ ਨੇ ਘੁੰਮਣ ਬ੍ਰਦਰਸ, ਉਹਨਾਂ ਨਾਲ ਗੱਲਬਾਤ ਕਰਦੇ ਨੇ ਕੀ ਨੇ ਕੇਸ ਦੇ ਵਿੱਚ ਕੀ ਹੋਇਆ, ਗ੍ਰਿਫਤਾਰੀ ਬਾਰੇ। ਸਰ, ਸਵਾਗਤ ਹੈ ਜੀ।
ਹਾਂਜੀ, ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਪਹਿਲੀ ਸਵਾਲ ਹੈ ਜੀ, ਕੱਲ ਤੁਸੀਂ ਕੋਰਟ ਦੇ ਵਿੱਚ ਤੇ ਲੰਬੀ ਬਹਿਸ ਹੋਈ ਹੈ।
ਜੀ।
ਹੋਇਆ ਕੀ ਕੱਲ ਕੋਰਟ ਦੇ ਵਿੱਚ, ਇਹ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਮੈਂ ਸਭ ਤੋਂ ਪਹਿਲਾਂ ਮੈਂ ਅੱਜ ਸਟਾਰਟਿੰਗ ਕਰੂੰਗਾ ਇਸ ਗੱਲ ਤੋਂ ਕਿ ਕੱਲ 12 ਤਰੀਕ ਤੋਂ ਆਪਾਂ ਸਟਾਰਟ ਕਰ ਲੈਂਦੇ ਆ ਕਿ 12 ਤਰੀਕ ਨੂੰ ਬਣਿਆ ਕੀ ਇਸ ਮਾਮਲੇ, ਗੁਰਵਿੰਦਰ ਸਿੰਘ ਖੇੜੀ ਬਾਬੇ ਵਾਲੇ ਮਾਮਲੇ 'ਚ। 12 ਅਗਸਤ ਨੂੰ ਬਾਬਾ ਖੇੜੀ ਵਾਲਾ ਆਪਣੀ ਨਾਨੀ ਦੇ ਨਾਲ, ਨਾਲ ਉਹਨਾਂ ਨੇ ਤੁਸੀਂ ਕਹ ਲਓ ਵੀ ਇੱਕ ਪ੍ਰਭਦੀਪ ਨਾਮ ਦਾ ਕਜ਼ਨ ਬ੍ਰਦਰ ਨੂੰ ਨਾਲ ਲੈ ਕੇ ਤੇ ਉਹ ਆਪਣੇ ਸਹੁਰਾ ਪਰਿਵਾਰ ਜੋ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ, ਉੱਥੇ ਆਉਂਦੇ ਨੇ। ਸਮਾਂ ਕੋ ਲਗਭਗ 3 ਵਜੇ ਦਾ। ਹੁਣ ਸਬਸੀਕੁਐਂਟਲੀ ਉਹ ਆ ਕੇ ਆਪਣੇ ਪਰਿਵਾਰ ਨੂੰ ਪਹਿਲਾਂ ਦਰਵਾਜ਼ਾ ਖੜਕਾਉਂਦੇ ਨੇ, ਬੇਨਤੀ ਕਰਦੇ ਨੇ ਕਿ ਜੀ ਮੈਂ ਬੈਠ ਕੇ ਗੱਲ ਕਰਨੀ ਚਾਹੁੰਦਾ। 2023 ਚ ਵਿਆਹ ਹੁੰਦਾ ਹੈ ਤੇ ਨੋ ਡਾਊਟ ਮੈਟਰੀਮੋਨੀਅਲ ਡਿਸਪਿਊਟ ਉਹਨਾਂ ਦਾ ਆਪਸ 'ਚ ਚੱਲ ਰਿਹਾ ਹੁੰਦਾ ਹੈ ਵਾਈਫ ਨਾਲ।
ਠੀਕ ਹੈ
ਸੋ ਇੱਕ ਬੈਸਟ ਵੇ ਇਹੀ ਹੈ ਵੀ ਆਪਾਂ ਮਾਮਲੇ ਨੂੰ ਕਿਸੇ ਨਾ ਕਿਸੇ ਤਰੀਕੇ ਆਪਾਂ ਨਿਪਟਾਈਏ। ਹੁਣ ਜਿਹੜਾ ਫਤਿਹਗੜ੍ਹ ਸਾਹਿਬ ਪੁਲਿਸ ਨੇ ਇੱਕ ਪਰਚਾ ਦਰਜ ਕੀਤਾ ਹੈ, ਧਾਰਾ 307। 307 ਦਾ ਜਿਹੜਾ ਬੇਸਿਕ ਇਨਗਰੀਡੀਐਂਟ ਹੈ ਭਾਜੀ, ਉਹ ਕੀ ਹੈ ਕਿ ਇਰਾਦਾ ਕਤਲ।
ਕਤਲ।
ਹੁਣ ਜੇਕਰ ਉਹਦਾ ਇਰਾਦਾ ਕਤਲ ਕਰਨ ਦਾ ਸੀ ਤਾਂ ਫੇਰ ਬਾਬਾ ਕਦੀ ਵੀ ਆਪਣੀ ਬਜ਼ੁਰਗ ਨਾਨੀ ਨੂੰ ਨਾਲ ਨਾ ਲੈ ਕੇ ਆਉਂਦਾ।
ਠੀਕ ਹੈ।
ਹੁਣ ਸਬਸੀਕੁਐਂਟਲੀ ਉਹ ਗੱਲ ਕਰਦੇ ਨੇ, ਕਹਿੰਦੇ ਕਿ ਜੀ ਉੱਥੇ ਇੱਕ ਸਾਡੀ ਵੀਡੀਓ ਸਾਹਮਣੇ ਆਈ ਜਿੱਥੇ ਨੋ ਡਾਊਟ ਉਹਦੇ ਮਦਰ ਇਨ ਲਾਅ, ਜਿਹੜੀ ਸੱਸ ਏ, ਉਹ ਲੰਮੀ ਪਏ ਨੇ ਤੇ ਉਹ ਕਹਿ ਰਹੇ ਨੇ ਕਿ ਮੈਨੂੰ ਗੁਰਵਿੰਦਰ ਸਿੰਘ ਖੇੜੀ ਵਾਲੇ ਬਾਬੇ ਨੇ ਗੋਲੀ ਮਾਰਤੀ। ਹੁਣ ਕੱਲ ਕੋਰਟ ਦੇ ਵਿੱਚ ਜਦੋਂ ਬਾਬਾ ਜੀ ਨੂੰ ਲਿਆਂਦਾ ਹੈ, ਪੁਲਿਸ ਰਿਮਾਂਡ 5 ਦਿਨ ਦਾ ਮੰਗਦੇ ਸੀ ਸਟੇਟ, ਤਾਂ ਸਾਡਾ ਸਭ ਤੋਂ ਪਹਿਲਾਂ ਇਤਰਾਜ਼ ਇਹ ਸੀ ਵੀ ਕੀ ਕੋਈ ਸੀਸੀਟੀਵੀ ਫੁਟੇਜ ਇਹੋ ਜਿਹਾ ਦਿਖਾ ਦਿਓ ਜਿਹੜਾ ਇਹ ਚੀਜ਼ ਨੂੰ ਬਿਆਨ ਕਰੇ ਕਿ ਗੁਰਵਿੰਦਰ ਸਿੰਘ ਖੇੜੀ ਵਾਲੇ ਨੇ ਹੀ ਆਪਣੀ ਸੱਸ ਦੇ ਪੱਟ ਦੇ ਵਿੱਚ ਗੋਲੀ ਮਾਰੀ।
ਸਰ, ਮੈਂ ਕਾਊਂਟਰ ਕੁਐਸਚਨ ਕਰਦਾ, ਗੋਲੀ ਤਾਂ ਚੱਲੀ ਹੈ।
ਜੀ। ਮੈਂ ਦੇਖੋ ਦੇਖੋ ਮੈਂ ਜਿਹੜੀ ਗੋਲੀ ਚੱਲੀ ਹੈ, this is the part of the investigation, but ਜੇਕਰ ਅਸੀਂ ਵੀਡੀਓਜ਼ ਨੂੰ ਰਿਲਾਈ ਕਰ ਰਹੇ ਹਾਂ ਜਾਂ ਅਸੀਂ ਸੀਸੀਟੀਵੀ ਫੁਟੇਜ ਤੇ ਜਾ ਰਹੇ ਹਾਂ, ਤਾਂ ਸੀਸੀਟੀਵੀ ਫੁਟੇਜ 'ਚ ਇਰਾਦਾ ਕਤਲ ਜਿਹੜਾ ਹੈ, ਉਹਦੇ 'ਚ ਇਹ ਹੈ ਵੀ ਪਹਿਲੀ ਗੱਲ ਤਾਂ ਇੰਟੈਂਸ਼ਨ ਟੂ ਕਿਲ ਇਸ ਮਾਮਲੇ 'ਚ ਸਾਇਲੈਂਟ ਹੈ।
ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਬਰੀਫ ਕਰੋ, ਗੋਲੀ ਤਾਂ ਚੱਲੀ।
ਸੈਕੰਡ ਇਹ ਆ ਵੀ ਜੇਕਰ ਤੁਸੀਂ ਗੱਲ ਕਰੋ ਕਿ ਗਨ ਸ਼ਾਟ ਇੰਜਰੀ ਆਈ ਹੈ ਜਾਂ ਉਹਦੀ ਆਵਾਜ਼ ਆਈ ਹੈ, ਗੋਲੀ ਤਾਂ ਚੱਲੀ ਹੈ। ਪਰ ਸਾਡਾ ਉੱਥੇ ਕੱਲ ਕੋਰਟ 'ਚ ਅਸੀਂ ਪੁਆਇੰਟ ਇਹ ਲਿਆ ਹੈ ਵੀ ਜਦੋਂ ਬਾਬੇ ਨੇ ਜਦੋਂ ਅੰਦਰ ਬੈਠਣ ਨੂੰ ਇਹਨਾਂ ਨੇ ਕਹਿਤਾ, ਤਾਂ ਇਹਨਾਂ ਨੇ ਆਉਂਦਿਆਂ ਨੂੰ ਕੋਈ 15, 20, 25 ਬੰਦੇ ਅੰਦਰ ਬੈਠੇ ਸਨ। ਇਹਨਾਂ ਦੀ ਤਿਆਰੀ ਸੀ ਵੀ ਅੱਜ ਬਾਬੇ ਰਾਂ ਨੂੰ ਠੋਕਣਾ ਹੈ।
ਸੋ ਪ੍ਰਭਦੀਪ ਦੇ ਕੋਲ ਲਾਇਸੈਂਸਡ ਵੈਪਨ ਸੀ। ਇਹਨਾਂ ਨੇ ਜਦੋਂ ਲਿਆ ਕੇ ਬਾਬੇ ਦੀ ਕੁੱਟਮਾਰ ਕੀਤੀ ਏ, ਤਾਂ ਉਹ ਸਮੇਂ ਇਹਨਾਂ ਚੋਂ ਹੀ ਕਿਸੇ ਵਿਅਕਤੀ ਨੇ ਉਹਦਾ ਪ੍ਰਭਦੀਪ ਦਾ ਪਿਸਟਲ ਲੈ ਕੇ ਉਹ ਸੈਲਫ ਇਨਫਲਿਕਟਡ ਅਸੀਂ ਇੰਜਰੀ ਕਵਾਂਗੇ ਕਿ ਉਹ ਗਨ ਸ਼ਾਟ ਇੰਜਰੀ ਆਪਣੇ ਪੱਟ ਦੇ ਗੋਲੀ ਜਿਹੜੀ ਆਰ ਪਾਰ ਏ, ਉਹ ਇਹਨਾਂ ਨੇ ਮਾਰੀ ਹੈ। ਤਾਂ ਹੀ ਉਹਦੀ ਜਿਹੜੀ ਮਦਰ ਇਨ ਲਾਅ ਹੈ ਬੜੇ ਕੌਨਫੀਡੈਂਸ 'ਚ ਕਹਿੰਦੀ ਹੈ ਕਿ ਜੀ ਗੋਲੀ ਆਰ ਪਾਰ ਹੋ ਗਈ, ਕਿਉਂਕਿ ਜਿਹਨੂੰ ਗੋਲੀ ਵੱਜਦੀ ਹੈ ਉਹਦੀ ਵੌਇਸ ਵੀ ਆ ਰਹੀ ਹੈ।
ਉਹਦੀ ਵੀਡੀਓ 'ਚ ਵੌਇਸ ਵੀ ਆ ਰਹੀ ਹੈ।
ਹੁਣ ਸਾਡਾ ਇਹ ਜਿਹੜੀ ਗੱਲ ਇਰਾਦਾ ਕਤਲ ਦੀ ਕਰਦੇ ਹੋ, ਸਬਸੀਕੁਐਂਟਲੀ ਬਾਬੇ ਰਾਂ ਦੀ ਉੱਥੇ ਕੁੱਟਮਾਰ ਕੀਤੀ। ਉਸ ਤੋਂ ਬਾਅਦ ਬਾਬਾ ਗੁਰਵਿੰਦਰ ਸਿੰਘ ਨੇ ਚਾਹਿਆ ਵੀ ਮੈਂ ਸਿਵਲ ਹਸਪੀਟਲ ਜਾ ਕੇ ਆਪਣੇ ਆਪ ਨੂੰ ਐਗਜ਼ਾਮਿਨ ਕਰਾਵਾਂ ਮੈਡੀਕਲੀ। ਹੁਣ ਜਦੋਂ ਬਾਬਾ ਉੱਥੇ ਜਾਂਦਾ ਹੈ ਤਾਂ ਉੱਥੇ ਜਾਂਦਿਆਂ ਨੂੰ ਤੁਸੀਂ ਸਾਰਿਆਂ ਨੇ ਦੇਖਿਆ ਕਿ ਇੱਕ ਗੱਡੀ ਆਉਂਦੀ ਹੈ ਜਿਹੜਾ ਕਿ ਉਹਦਾ ਸਾਲਾ ਹੈ ਮੇਰੇ ਖਿਆਲ ਚ ਪਵਨਜੋਤ ਉਹਦਾ ਨਾਮ ਹੈ, ਪ੍ਰਭਜੋਤ।
ਜੀ, ਪ੍ਰਭਜੋਤ।
ਉਹ ਲਿਆ ਕੇ ਗੱਡੀ ਲਿਆ ਕੇ ਇੰਨੀ ਫਾਸਟ ਤਰੀਕੇ ਨਾਲ ਆਪਣੇ ਜੀਜਾ ਜੀ ਕਹਿ ਲਈਏ, ਬ੍ਰਦਰ ਇਨ ਲੋ ਕਹਿ ਲਈਏ, ਉਹਨੂੰ ਇਰਾਦਾ ਮਾਰਨ ਦੀ ਨੀਅਤ ਨਾਲ, ਮਰਡਰ ਕਰਨ ਦੀ ਉਹ ਲਿਆ ਕੇ ਵਿੱਚ ਮਾਰਦਾ।
ਵੀਡੀਓ ਵਾਇਰਲ ਵੀ ਹੈ,
ਹੁਣ ਉੱਥੇ ਕੀ ਵੀ ਬਾਬੇ ਦੇ ਪੰਜ ਦੰਦ ਟੁੱਟ ਗਏ, ਬਾਬੇ ਦਾ ਜਬਾੜਾ ਟੁੱਟ ਗਿਆ, ਤੇ ਤੁਸੀਂ ਇਹ ਕਹਿ ਲਓ ਵੀ ਬਾਬੇ ਦੀ ਸਾਰੀ ਬੋਡੀ ਇੱਕ ਵਾਰੀ ਜਿਹੜੀ ਏ ਉਹ ਸਮਝ ਲਓ ਇੰਜਰੀਜ਼ ਆ ਗਈਆਂ ਹੁਣ ਕਹਾਣੀ ਇੱਥੇ ਇਹ ਹੈ ਕਿ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਪੁਲਿਸ ਜਾਂ ਉਹਨੂੰ ਰੈਫਰ ਕਰ ਦਿੰਦੇ ਨੇ ਫਟਾਫਟ ਵੀ ਇਹਨੂੰ 32 ਚ ਲੈ ਜਾਓ।
ਜੀ।
32 ਚ ਰੈਫਰ ਕਿਹਨੂੰ ਕਰਦੇ ਨੇ? ਜਿਹੜੇ ਬੰਦੇ ਕ੍ਰਿਟੀਕਲ ਹੋਣ ਹੁਣ ਉਹਦੀਆਂ ਮੈਡੀਕਲ ਰਿਪੋਰਟਸ ਕੀ ਕਹਿੰਦੀਆਂ ਨੇ ਕਿ ਬਾਬੇ ਦੇ ਨੱਕ ਚੋਂ ਖੂਨ, ਉਹਦੇ ਈਅਰਸ ਚੋਂ ਖੂਨ, ਮੂੰਹ ਚੋਂ ਖੂਨ ਆ ਰਿਹਾ, ਸੀਜ਼ਰਸ ਮੀਨਸ ਦੌਰੇ ਪੈ ਰਹੇ ਨੇ, ਡੇਂਜਰਸ ਟੂ ਲਾਈਫ ਹੈ ਕਿਉਂਕਿ ਗੱਡੀ ਇਸ ਰਫ਼ਤਾਰ ਨਾਲ ਵੱਜੀ ਹੈ।
ਜੀ। ਬਿਲਕੁਲ।
ਹੁਣ 13 ਤੇ 14 ਤਰੀਕ ਨੂੰ ਜਿਹੜੀਆਂ ਡਾਕਟਰਸ ਦੀ ਓਪੀਨੀਅਨ ਹੈ ਸੈਕਟਰ 32 ਵਾਲਿਆਂ ਦੀ, ਉਹ ਇਹ ਗੱਲ ਕਹਿ ਰਹੇ ਨੇ ਵੀ ਫਟਾਫਟ ਐਡਵਾਈਸ ਫॉर ਸਰਜਰੀ।
ਜੀ,
ਕਾਹਦੀ? ਜਬਾੜਾ ਟੁੱਟ ਗਿਆ, ਵੀ ਜਬਾੜੇ ਦੀ ਫਟਾਫਟ ਸਰਜਰੀ ਕਰੋ ਜੇ ਐਡਵਾਈਸ ਫॉर ਸਰਜਰੀ ਹੈ ਤਾਂ ਸਬਸੀਕੁਐਂਟ ਵੀ ਇਹ ਵੀ ਫੇਰ ਇਹਨੂੰ ਅਸੀਂ ਸਰਜਰੀ ਕਰਕੇ 7-8 ਘੰਟਿਆਂ ਦੀ ਸਰਜਰੀ ਹੈ ਤੇ 4 ਵੀਕਸ ਲਈ ਉਹ ਕਹਿੰਦੇ ਇਹਨੂੰ ਕੰਪਲੀਟ ਬੈੱਡ ਰੈਸਟ ਦੇਣਾ ਹੈ ਤੇ ਇਹਨੂੰ ਕੋਈ ਵੀ ਆਪਾਂ ਸੋਲਿਡ ਚੀਜ਼ ਜਿਹਨੂੰ ਆਪਾਂ ਰੋਟੀ ਕਹਿੰਦੇ ਆਪਾਂ ਉਹ ਨਹੀਂ ਖਾਏਗਾ, ਕੰਜ਼ਿਊਮ ਨਹੀਂ ਕਰੇਗਾ।
ਜੀ।
ਇਹਨੂੰ ਤੁਸੀਂ ਲਿਕੁਇਡ ਜਿਹੜਾ ਆਪਾਂ ਪਦਾਰਥ ਕਹਿ ਦਿੰਦੇ ਹਾਂ, ਲਿਕੁਇਡ ਪਦਾਰਥ ਸਿਰਫ ਉਹੀ ਦੇ ਸਕਾਂਗੇ, ਜਿਵੇਂ ਜੂਸ ਹੋ ਗਿਆ ਜਾਂ ਕੋਈ ਪਾਣੀ ਚੀਜ਼ ਹੋ ਗਈ ਜਾਂ ਕੁਛ ਇਹੋ ਜਿਹੀ ਕੋਈ ਚੀਜ਼ਾਂ ਜਿਹਦੇ ਨਾਲ ਇਹ ਸਿਰਫ ਉਹਦੇ ਤੇ ਹੀ ਅਸੀਂ ਰੱਖਾਂਗੇ।
ਘੁੰਮਣ ਸਾਹਿਬ, ਮੈਂ ਇੱਕ ਸਵਾਲ ਐਡ ਕਰਦਾ, ਜਦੋਂ ਇੰਨੀ ਸੀਰੀਅਸ ਇੰਜਰੀ ਹੈ ਤਾਂ ਉਹਨੂੰ ਹਸਪੀਟਲ ਤੋਂ ਛੁੱਟੀ ਕਿਵੇਂ ਮਿਲਦੀ ਹੈ?
ਦੇਖੋ, ਇੱਥੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜੇ ਮੈਂ ਆਪਣੀ ਇਨਵੈਸਟੀਗੇਸ਼ਨ ਏਜੰਸੀ ਹੈ ਦੇਖੋ ਹੈਲਥ ਐਂਡ ਸੇਫਟੀ ਅਸੀਂ ਕਾਨੂੰਨ ਪੜ੍ਹਿਆ ਤੇ ਮਨੁੱਖੀ ਅਧਿਕਾਰਾਂ ਦੀ ਇੱਕ ਮੈਂ ਕਹਾਣ ਕਵਾਂਗਾ ਵੀ ਇੰਸਟੈਡ ਆਫ ਵੀ ਸਾਡੀ ਸਟੇਟ ਇਹ ਪਹਿਲਾਂ ਡਿਊਟੀ ਪਲੇ ਕਰੇ ਵੀ ਪਹਿਲਾਂ ਆਪਾਂ ਇਹਦੀ ਸਰਜਰੀ ਕਰਾਈਏ ਕੱਲ੍ਹ ਨੂੰ ਜੇਕਰ ਮੰਨ ਲਓ ਉਹਦੀ ਸਰਜਰੀ ਨਹੀਂ ਹੁੰਦੀ, 5 ਦਿਨਾਂ ਦਾ ਰਿਮਾਂਡ ਮੰਗਦੇ ਸੀ, ਮੰਨ ਲਓ ਉਹਨਾਂ ਨੂੰ 4-3 ਦਿਨ ਦਾ ਰਿਮਾਂਡ ਵੀ ਮਿਲਦਾ, ਕਿਉਂਕਿ ਧਾਰਾ 307 ਇਹਨਾਂ ਚ ਪੁਲਿਸ ਜਿਹੜੀ ਹੈ ਸਾਡੀ ਕੋਰਟਸ ਰਿਮਾਂਡ ਦੇ ਦਿੰਦੀਆਂ ਨੇ, ਉਹਨੂੰ ਜੁਡੀਸ਼ੀਅਲ ਲੋਕਅਪ ਵੀ ਭੇਜ ਦਿੰਦੇ ਤਾਂ ਜੇਕਰ ਕੱਲ੍ਹ ਨੂੰ ਉਸ ਜਬਾੜੇ ਦੇ ਵਿੱਚ ਪੀਕ ਪੈ ਜਾਂਦੀ ਤਾਂ ਕੱਲ੍ਹ ਨੂੰ ਉਹ ਫਿਰ ਕੈਂਸਰਸ ਜਿਹੜਾ ਹੈ ਉਹ ਜਬਾੜੇ ਦਾ ਉਹ ਕੱਲ੍ਹ ਨੂੰ ਬਣ ਸਕਦਾ ਸੀ, ਤਾਂ ਉਹ ਕਿਤੇ ਨਾ ਕਿਤੇ ਬਾਬਾ ਜਿਹੜਾ ਉਹ ਆਪਣੀ ਜਾਨ ਤੋਂ ਵੀ ਉਹ ਹੱਥ ਜਿਹੜੇ ਸੀ ਉਹਨੂੰ ਧੋਣੇ ਪੈ ਸਕਦੇ ਸੀ।
ਜੀ ਜੀ, ਜੀ। ਜੀ। ਜੀ
ਕਿਹਦੇ ਕਰਕੇ? ਸਟੇਟ ਕਰਕੇ।
ਸਟੇਟ ਕਰਕੇ।
ਸੋ ਅਸੀਂ ਕੱਲ੍ਹ ਜਿਹੜਾ ਸਾਡਾ ਪੁਆਇੰਟ ਸੀ ਵੀ ਡਾਕਟਰਸ ਨੇ ਡਿਸਚਾਰਜ ਕਿਵੇਂ ਕੀਤਾ, ਕੱਲ੍ਹ ਉੱਥੇ ਸਟੇਟ ਨੇ ਇੱਕ ਪੁਆਇੰਟ ਲਿਆ। ਉਹ ਕਹਿੰਦੇ ਸਟੇਟ ਦਾ ਇਹ ਪੁਆਇੰਟ ਸੀ ਕਿ ਜੀ ਇਹ ਜਿਹੜਾ ਗੁਰਵਿੰਦਰ ਬਾਬਾ ਹੈ, ਇਹ ਰਿਫਿਊਜ਼ ਕਰ ਰਿਹਾ ਸੀ। ਰਿਫਿਊਜ਼ ਇਸ ਗੱਲ ਤੇ ਕਰਦਾ ਸੀ ਵੀ ਤੁਸੀਂ ਮੇਰਾ ਕੋਈ ਸਰਜਰੀ ਨਾ ਕਰੋ। ਤਾਂ ਸਾਡਾ ਉੱਥੇ ਪੁਆਇੰਟ ਸੀ ਕਿ ਇਹ ਡਾਕਟਰ ਦਾ ਅਧਿਕਾਰ ਖੇਤਰ ਹੈ ਵੀ ਉਹਨਾਂ ਨੇ ਸਰਜਰੀ ਕਰਨੀ, ਉਹਨਾਂ ਨੇ ਪੇਸ਼ੈਂਟ ਤੇ ਨਹੀਂ ਜਾਣਾ।
ਬਿਲਕੁਲ।
ਇਹ ਪੇਸ਼ੈਂਟ ਤੇ ਨਹੀਂ ਜਾਣਾ ਵੀ ਪੇਸ਼ੈਂਟ ਕੀ ਕਹਿ ਰਿਹਾ।
ਕੀ ਕਹਿ ਰਿਹਾ।
ਤੁਸੀਂ ਕਦੀ ਪੇਸ਼ੈਂਟ ਤੋਂ ਕਦੀ ਕੰਸੈਂਟ ਫਾਰਮ ਪਰ ਭਰਵਾਇਆ ਜਾਂ ਆਪਾਂ ਸਾਈਨ ਕਰਵਾਇਆ? ਸੋ ਸਾਡਾ ਇਹ ਸੀ ਵੀ ਕੱਲ 15 ਤਰੀਕ ਨੂੰ, 14 ਨੂੰ ਤਾਂ ਡਾਕਟਰ ਕਹਿ ਰਹੇ ਨੇ ਸਰਜਰੀ ਕਰਨੀ ਹੈ 15 ਤਰੀਕ ਨੂੰ ਅਸੀਂ ਦੇਖਿਆ, ਸਾਰਿਆਂ ਨੇ ਵੀਡੀਓਜ਼ 'ਚ ਦੇਖਿਆ ਵੀ ਫਟਾਫਟ ਉੱਥੇ ਟੀਮ ਗਈ ਹੈ, ਹਫੜਾ ਦਫੜੀ 'ਚ ਗਏ ਨੇ, ਉੱਥੋਂ ਜਾ ਕੇ ਉਹਨੂੰ ਉੱਥੋਂ ਲਿਆਂਦਾ, ਲਿਆ ਕੇ ਤਾਂ ਉੱਥੇ ਕਹਿ ਕੇ ਕੀ ਆਏ ਨੇ, ਬਲੱਫ ਕੀ ਮਾਰਿਆ ਕਿ ਜੀ ਅਸੀਂ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਜਾ ਕੇ ਟ੍ਰੀਟਮੈਂਟ ਕਰਾਵਾਂਗੇ।
ਜੀ,
ਫਤਿਹਗੜ੍ਹ ਸਾਹਿਬ ਨਹੀਂ ਲੈ ਕੇ ਗਏ, ਉਹਨੂੰ ਲਿਆ ਕੇ ਇੱਥੇ ਥਾਣੇ 'ਚ ਰੱਖਿਆ। ਉੱਥੇ ਰਾਤ ਨੂੰ ਮਾਰੇ ਨੇ ਦਬਕੇ, ਜਿੰਨੇ ਜੋਗੇ ਸੀਗੇ ਉਨੀਆਂ ਨੂੰ ਕੱਢੀਆਂ ਨੇ ਗਾਲਾਂ, ਤੇ ਸਵੇਰੇ ਲਿਆ ਕੇ ਇੱਥੇ ਜੱਜ ਸਾਹਿਬ ਦੇ ਅੱਗੇ ਪ੍ਰੋਡਿਊਸ ਕਰਤਾ ਤੇ 5 ਦਿਨਾਂ ਦਾ ਮੰਗਦੇ ਨੇ ਰਿਮਾਂਡ।
ਰਿਮਾਂਡ।
ਸੋ ਸਾਡੀ ਕੱਲ ਜਿਹੜੀ ਦਲੀਲ ਚੱਲੀ ਕੋਰਟ 'ਚ, ਉਹ ਇਸ ਗੱਲ ਤੇ ਚੱਲੀ ਕਿ ਕੀ ਇਹ ਸਟੇਜ ਐਪਰੋਪ੍ਰੀਏਟ ਸਟੇਜ ਹੈਗੀ ਇਹਦੀ ਰਿਮਾਂਡ ਲੈਣ ਦੀ? ਕੀ ਬਾਬਾ ਗੁਰਵਿੰਦਰ ਸਿੰਘ ਰਿਮਾਂਡ ਦੇ ਦੌਰਾਨ ਕਰਨਾ ਕੀ ਹੈ? ਆਪਾਂ ਇਹਨੂੰ ਇੰਟਰੋਗੇਟ ਕਰਨਾ ਹੈ, ਤੁਸੀਂ ਪੁੱਛਤਾਛ ਕਰਨੀ ਹੈ ਤੁਸੀਂ ਉਹਦੇ ਵਿੱਚ ਜੋ ਪਤਾ, ਸਾਰਿਆਂ ਨੂੰ ਪਤਾ ਵੀ ਪੁਲਿਸ ਕਿਸ ਤਰੀਕੇ ਨਾਲ ਪੁੱਛਤਾਛ ਕਰਦੀ ਹੈ, ਤਾਂ ਕੀ ਇਹ ਉਹ ਚੀਜ਼ ਝੱਲਣ ਜੋਗਾ ਹੈਗਾ?
ਜੀ,
ਉਹ ਯਾਰ ਉਹਦੇ ਕੋਲ ਖੜਿਆ ਜਾ ਨਹੀਂ ਰਿਹਾ, ਉਹਦੀ ਸਾਰੀ ਬੋਡੀ ਟੁੱਟੀ ਪਈ ਏ। ਮੈਂ ਕੱਲ ਵੇਖਿਆ ਜਦੋਂ ਖੰਘਦਾ ਸੀ ਐਂ ਲੱਗਦਾ ਸੀ ਸਾਰਾ ਇਕੱਠਾ ਹੋ ਗਿਆ ਮੈਨੂੰ ਇੱਕ ਵਾਰੀ ਇਹ ਲੱਗਾ ਕਿ ਕੁਰਸੀ ਤੋਂ ਥੱਲੇ ਨਾ ਡਿੱਗ ਜਾਵੇ ਬਾਬਾ।
ਜੀ।
ਤੇ ਤੁਸੀਂ ਉਹਦਾ ਇੰਟਰੋਗੇਸ਼ਨ, ਤੁਸੀਂ ਪੁਲਿਸ ਰਿਮਾਂਡ ਮੰਗ ਰਹੇ ਹੋ। ਸੋ ਸਾਡੀਆਂ ਵੀਰ ਜੀ ਸਾਰੀਆਂ ਦਲੀਲਾਂ ਜੱਜ ਸਾਹਿਬ ਨੇ ਸੁਣੀਆਂ, ਉਹਨਾਂ ਨੇ ਸੁਣ ਕੇ ਫਾਈਨਲੀ ਉਹਨਾਂ ਨੇ ਇਮੀਡੀਏਟਲੀ ਮੈਡੀਕਲ ਜਿਹੜੇ ਸਾਡੇ ਆਫੀਸਰਸ ਨੇ ਸਿਵਲ ਹਸਪੀਟਲ 'ਚ, ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਇਹਨੂੰ ਐਗਜ਼ਾਮਿਨ ਕਰੋ, ਇਹਨੂੰ ਪਿਛਲੀਆਂ ਰਿਪੋਰਟਸ ਅਸੀਂ ਕਿਹਾ ਵੀ ਇਹਨਾਂ ਦੀਆਂ ਪੜ੍ਹੀਆਂ ਜਾਣ ਵੀ ਜੇਕਰ ਤੁਸੀਂ ਉਹਦਾ ਤੁਸੀਂ ਕੋਈ ਜਬਾੜੇ ਦਾ ਤੁਸੀਂ ਕੋਈ ਉਹਦੀ ਸਰਜਰੀ ਕਰਾਉਣੀ ਹੈ, ਉਹਨੂੰ ਫੇਰ 32 ਚ ਰੈਫਰ ਕਰੋ ਜਾਂ ਰਜਿੰਦਰਾ ਚ ਰੈਫਰ ਕਰੋ।
ਜੀ ਜੀ ਜੀ, ਜੀ,
ਉਹਨਾਂ ਦੀ
ਫਤਿਹਗੜ੍ਹ ਸਾਹਿਬ ਹਸਪੀਟਲ ਦੇ ਵਿੱਚ ਇਹ ਇਲਾਜ ਹੋ ਸਕਦਾ ਹੈ?
ਨਹੀਂ, ਫਤਿਹਗੜ੍ਹ ਸਾਹਿਬ ਹਸਪੀਟਲ ਦੇ ਵਿੱਚ ਸਾਡੇ ਕੋਈ ਵੀ ਇਸ ਤਰੀਕੇ ਦੇ ਸਰਜਨ ਨਹੀਂ ਜਿਹੜੇ 5 ਘੰਟੇ ਦੀ ਇਸ ਤਰੀਕੇ ਦੀ ਸਰਜਰੀ ਕਰਨ, ਕਿਉਂਕਿ ਉਸ ਤੋਂ ਪਹਿਲਾਂ ਉਹਨੂੰ ਸਾਰਾ ਪਹਿਲਾਂ ਉਹਨਾਂ ਨੇ ਉਹਨੂੰ ਬੇਹੋਸ਼ ਕਰਨਾ, ਉਹਦੇ ਟੀਕੇ ਵੱਖਰੇ ਲੱਗਣੇ ਨੇ ਸੋ ਫਾਈਨਲੀ ਇਹ ਵੀ 5 ਘੰਟੇ ਦੀ ਸਰਜਰੀ ਦਾ ਮਤਲਬ ਇਹ ਵੀ 5-7 ਡਾਕਟਰ ਉਹਦੀ ਸਰਜਰੀ ਕਰਨਗੇ ਸੋ ਅਸੀਂ ਕਿਹਾ ਵੀ ਠੀਕ ਹੈ, ਅਸੀਂ ਤੁਸੀਂ ਕੱਲ ਨੂੰ ਧਾਰਾ 307 ਦੇ ਵਿੱਚ ਤੁਸੀਂ ਰਿਮਾਂਡ ਲੈਂਦੇ ਹੋ, ਅਸੀਂ ਉਸ ਸਮੇਂ ਉਹਨੂੰ ਮੈਰਿਟ ਤੇ ਕੰਟੈਸਟ ਕਰਾਂਗੇ, ਲੜਾਂਗੇ, ਪਰ ਅੱਜ ਅਸੀਂ ਇਹ ਗੱਲ ਕਰਦੇ ਹਾਂ ਕਿ ਅੱਜ ਜਿਹੜੀਆਂ ਮਨੁੱਖੀ ਅਧਿਕਾਰ ਕਮਿਸ਼ਨਸ ਬਣੇ ਨੇ ਮਨੁੱਖੀ ਜਿਹੜੀਆਂ ਸਾਡੇ ਅਧਿਕਾਰ ਨੇ ਉਹਨਾਂ ਦੀ ਸਿੱਧੇ ਤੌਰ ਤੇ ਘਾਣ ਹੈ ਵੀ ਪਹਿਲਾਂ ਤੁਸੀਂ ਇਹਨੂੰ ਇਹਦਾ ਇਲਾਜ ਕਰਾਓ, ਡਾਕਟਰਸ ਦੇ ਮੁਤਾਬਕ ਚੱਲੋ, ਉਸ ਤੋਂ ਬਾਅਦ ਇਹ ਡਿਊਟੀ ਬਣਦੀ ਹੈ ਸਟੇਟ ਦੀ ਵੀ ਫੇਰ ਤੁਸੀਂ ਉਸ ਤੋਂ ਬਾਅਦ ਲਿਆ ਕੇ ਜਦੋਂ ਦਰੁਸਤ ਹੋ ਜਾਂਦਾ ਉਹ ਮਾੜਾ ਜਿਹਾ ਖੜਨ ਜੋਗਾ ਹੋ ਜਾਂਦਾ, ਫਿਰ ਤੁਸੀਂ ਰਿਮਾਂਡ ਲੈ ਕੇ ਫਿਰ ਤੁਸੀਂ ਉਹਦੇ ਕੋਲ ਪੁੱਛਤਾਛ ਕਰੋ ਤੇ ਉਸ ਰਿਮਾਂਡ ਨੂੰ ਅਸੀਂ ਉਸ ਸਮੇਂ ਜਿਹੜਾ ਅਸੀਂ ਉਹਨੂੰ ਅਸੀਂ ਆਬਜੈਕਟ ਕਰਾਂਗੇ।
ਸਰਜਰੀ ਕਰ ਸਕਣ। ਜੀ। ਜੀ। ਜੀ, ਘੁੰਮਣ ਸਾਹਿਬ, ਮੇਰੇ ਦੋ ਸਵਾਲ ਹੈ। ਤੁਸੀਂ ਕਿਹਾ ਵੀ ਪੁਲਿਸ ਨੇ ਮਨੁੱਖੀ ਅਧਿਕਾਰਾਂ ਦਾ ਵੀ ਉਲੰਘਣਾ ਕਰੀ, ਇਹ ਕਰਿਆ, ਬਟ ਪੁਲਿਸ ਨੇ ਪਰਚਾ ਕ੍ਰਾਸ ਦਿੱਤਾ, ਉਹਨਾਂ ਤੇ ਵੀ ਪਰਚਾ ਹੋਇਆ ਇਸ ਬਾਰੇ ਕੀ ਕਹੋਗੇ?
ਜੀ। ਦੇਖੋ, ਉਹਨਾਂ ਤੇ ਜੇਕਰ ਪਰਚਾ ਹੋਇਆ ਤਾਂ ਉਹਨਾਂ ਦੇ ਵਿੱਚ ਕੱਲ ਮੈਂ ਵੇਖਿਆ ਕਿ ਦੋ ਕੋਈ ਲੜਕੇ ਮਤਲਬ ਛੋਟੀਆਂ ਉਮਰਾਂ ਦੇ ਕੱਲ ਉਹ ਫੜੇ ਨੇ, ਜਿਨ੍ਹਾਂ 'ਚ ਹਜੇ ਮੇਨ ਜਿਹੜੇ ਗੁਨਾਹਗਾਰ ਨੇ, ਜਿਹਦੇ 'ਚ ਗੁਰਜੀਤ ਕੌਰ ਏ ਜਾਂ ਇਹਦਾ ਸਾਲਾ ਜਿਹਨੇ ਲਿਆ ਕੇ ਉਹ ਗੱਡੀ, ਹਜੇ ਤੱਕ ਉਹ ਤਾਂ ਸਟਿਲ ਐਟ ਲਾਰਜ ਨੇ, ਉਹ ਤਾਂ ਪੁਲਿਸ ਦੀ ਪਕੜ 'ਚ ਹੀ ਨਹੀਂ ਆਈ। ਗਾਂਹ ਜਿਹੜਾ ਮੈਂ ਕਹਿੰਦਾ ਵੀ ਇਹ ਸੈਲਫ ਐਟਰੀਬਿਊਟਡ ਇੰਜਰੀਜ਼ ਨੇ ਜਿਹੜੀਆਂ, ਹਜੇ ਤੱਕ ਜਿਹੜਾ ਉਹ ਪਿਸਤੌਲ ਹੈ ਉਹਨਾਂ ਦੇ ਪੋਜੈਸ਼ਨ 'ਚ ਹੈ। ਸੋ ਜੇਕਰ ਉਹਨਾਂ ਦੀ ਮਤਲਬ ਅਰੈਸਟ ਪਾਉਂਦੇ ਨੇ ਤਾਂ ਪੁਲਿਸ ਉਹਨਾਂ ਦਾ ਰਿਮਾਂਡ ਲਵੇ ਤੇ ਜਿਹੜਾ ਉਹਦਾ ਪ੍ਰਭਦੀਪ ਦਾ, ਗੁਰਵਿੰਦਰ ਬਾਬੇ ਦਾ, ਖੇੜੀ ਵਾਲੇ ਦੇ ਭਰਾ ਦਾ ਪਿਸਤੌਲ ਹੈ, ਉਹ ਉਹਨਾਂ ਦੇ ਇਲੀਗਲ ਪੋਜੈਸ਼ਨ ਚੋਂ ਪੁਲਿਸ ਰਿਕਵਰ ਕਰੇ। ਸੋ ਸਾਡੀ ਕੱਲ ਦਲੀਲਾਂ ਸੁਣ ਕੇ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਜੱਜ ਸਾਹਿਬ ਨੇ ਸਿਰਫ ਇੱਕ ਦਿਨ ਦਾ ਪੁਲਿਸ ਕਸਟਡੀ ਦੇ ਦਿੱਤੀ ਤੇ ਉਹਨਾਂ ਨੇ ਕਿਹਾ ਵੀ ਉਸ ਤੋਂ ਪਹਿਲਾਂ ਤੁਸੀਂ ਪਹਿਲਾਂ ਇਹਨਾਂ ਨੂੰ ਜਾ ਕੇ ਮੈਡੀਕਲ ਐਗਜ਼ਾਮਿਨ ਕਰਾਓ, ਸੀਨੀਅਰ ਡਾਕਟਰਸ ਨੂੰ ਜਾ ਕੇ ਮਿਲੋ, ਪਿਛਲੀਆਂ ਰਿਪੋਰਟਸ ਦਿਖਾਓ, ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਸਿਰਫ ਇੱਕ ਦਿਨ ਦੀ ਪੁਲਿਸ ਕਸਟਡੀ ਜਾਂ ਪੁਲਿਸ ਰਿਮਾਂਡ ਦੇ ਵਿੱਚ ਰਵੋਗੇ, ਉਸੇ ਦੌਰਾਨ ਹੀ ਡਾਕਟਰਸ ਜਿਹੜੇ ਨੇ ਆਪਣੀ ਓਪੀਨੀਅਨ ਦੇਣਗੇ। ਸੋ ਅੱਜ ਮੈਨੂੰ ਲੱਗਦਾ ਵੀ 12:30, 1 ਵਜੇ ਤੱਕ, 2 ਵਜੇ ਤੱਕ ਅੱਜ ਫੇਰ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ।
ਪੁਲਿਸ ਵੱਲੋਂ ਕੀ ਦਲੀਲਾਂ ਪੇਸ਼ ਕੀਤੀਆਂ ਗਈਆਂ ਕੋਰਟ ਦੇ ਵਿੱਚ?
ਦੇਖੋ, ਪੁਲਿਸ ਵੱਲੋਂ ਤਾਂ ਦਲੀਲ ਇਹ ਸੀ ਵੀ ਜੀ ਇਹ ਆਹ ਅਫੈਂਸ ਹੋਇਆ ਹੈ ਸਿੰਪਲ, ਵੀ ਸਾਨੂੰ ਇੰਨੇ ਦਿਨਾਂ ਦਾ ਰਿਮਾਂਡ ਚਾਹੀਦਾ ਹੈ। ਉਹ ਅਸੀਂ ਫਿਰ ਆਬਜੈਕਟ ਕੀਤਾ ਵੀ ਪਹਿਲਾਂ ਤੁਸੀਂ ਇਹ ਦੱਸੋ ਵੀ ਕੀ ਤੁਸੀਂ ਰਿਮਾਂਡ ਕਿਹੜੀ ਕਪੈਸਿਟੀ 'ਚ ਲੈ ਰਹੇ ਹੋ, ਕੀ ਇਹ ਸਟੇਜ ਰਿਮਾਂਡ ਲੈਣ ਦੀ ਹੈਗੀ? ਕੀ ਪਹਿਲਾਂ ਆਪਾਂ ਨੂੰ ਇਹ ਨਹੀਂ ਚਾਹੀਦਾ ਵੀ ਹੈਲਥ ਐਂਡ ਸੇਫਟੀ ਜੋ ਤੁਹਾਨੂੰ ਉੱਪਰੋਂ ਗਾਈਡਲਾਈਨਸ, ਮੈਜਰਮੈਂਟਸ, ਸਾਡੇ ਜਿਹੜੇ ਪ੍ਰੋਸੀਜਰ ਆਫ ਲਾਜ਼ ਨੇ, ਉਹਨਾਂ ਦੇ ਵਿੱਚ ਜਦੋਂ ਇਹ ਚੀਜ਼ਾਂ ਲਿਖੀਆਂ ਨੇ ਤਾਂ ਪਹਿਲਾਂ ਤੁਸੀਂ within the framework of law ਹੀ ਕੰਮ ਕਰੋਗੇ ਨਾ? ਭਾਵੇਂ ਸਰ ਅੱਜ ਤੁਸੀਂ ਪੱਤਰਕਾਰ ਹੋ, ਤੁਹਾਡਾ ਇੱਕ ਦਾਇਰਾ ਹੈ, ਮੈਂ ਇੱਕ ਲਾਇਰ ਹਾਂ, ਮੇਰਾ ਇੱਕ ਦਾਇਰਾ ਹੈ, ਪੁਲਿਸ ਦਾ ਵੀ ਇੱਕ ਦਾਇਰਾ ਹੈ, ਸਾਡੇ ਜਿੰਨਾ ਸਿਸਟਮ ਉਹਦਾ ਇੱਕ ਦਾਇਰਾ ਹੈ ਵੀ ਪਹਿਲਾਂ ਤੁਸੀਂ ਇਹਨੂੰ ਐਗਜ਼ਾਮਿਨ ਕਰੋ, ਇਹਦਾ ਟ੍ਰੀਟਮੈਂਟ ਕਰਾਓ ਤੇ ਉਸ ਤੋਂ ਬਾਅਦ ਸਬਸੀਕੁਐਂਟਲੀ ਫਿਰ ਤੁਸੀਂ ਜਿਹੜਾ ਵੀ ਰਿਮਾਂਡ ਵਗੈਰਾ ਉਹ ਲਵੋ ਤੇ ਇਹਨੂੰ ਜੁਡੀਸ਼ੀਅਲ ਜੇਲ੍ਹ 'ਚ ਭੇਜਣਾ ਹੈ ਜਾਂ ਉਹ ਭੇਜਣਾ ਹੀ ਹੈ, ਕਿਉਂਕਿ ਸਬਸੀਕੁਐਂਟਲੀ ਫਿਰ ਅਸੀਂ ਬੇਲਾਂ ਅਪਲਾਈ ਕਰਾਂਗੇ।
ਦਾਇਰਾ। ਦਾਇਰਾ। ਸਿੰਪਲ ਤਰੀਕੇ 'ਚ ਕਹਿ ਦਿੰਦੇ ਆ, ਸੌਖੀ ਭਾਸ਼ਾ ਦੇ ਵਿੱਚ, ਪੁਲਿਸ ਨੇ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਕੇਸ ਦੇ ਵਿੱਚ ਬਹੁਤ ਜਲਦਬਾਜ਼ੀ ਕੀਤੀ ਉਹਨਾਂ ਨੂੰ ਅਰੈਸਟ ਕਰਨ ਦੀ। ਇਹੀ ਕਹਿਣਾ ਤੁਹਾਡਾ?
ਦੇਖੋ, ਮੈਂ ਅਰੈਸਟ ਤਾਂ ਕਰਨਾ ਬਣਦਾ ਸੀ, ਧਾਰਾ 307 ਤਹਿਤ ਪਰਚਾ ਦਰਜ ਸੀ। ਕਈ ਵਾਰੀ ਹੁੰਦਾ ਵੀ ਕੋਈ ਬੰਦਾ ਮੌਕੇ ਤੋਂ ਭੱਜ ਗਿਆ, ਫਿਰ ਅਸੀਂ ਉਹਨੂੰ ਕਹਿੰਦੇ ਵੀ ਅਸੀਂ ਐਂਟੀਸਪੇਟਰੀ ਬੇਲ ਤੇਰੀ ਬਾਹਰੋਂ ਬਾਹਰ ਲਾਉਂਦੇ ਹਾਂ। ਇਸ ਕੇਸ ਦੇ ਵਿੱਚ ਜਦੋਂ ਬਾਬਾ ਜਾ ਕੇ ਆਪ ਸਿਵਲ ਹਸਪੀਟਲ 'ਚ ਐਡਮਿਟ ਹੋ ਗਿਆ ਤਾਂ ਐਡਮਿਟ ਬੰਦੇ ਦੀ ਜਾ ਕੇ ਅਫੀਸ਼ੀਅਲ ਅਰੈਸਟ ਤਾਂ ਦੇਖੋ ਪੁਲਿਸ ਦੀ ਪਾਣੀ ਬਣਦੀ ਸੀ। ਅਰੈਸਟ ਵੀ ਪੈ ਗਈ, ਕੋਈ ਇਤਰਾਜ਼ ਨਹੀਂ। ਸਾਡੇ ਇਤਰਾਜ਼ ਕੀ ਨੇ ਕਿ ਤੁਸੀਂ ਪੁਲਿਸ ਰਿਮਾਂਡ, ਇਹ ਸਟੇਜ ਨਹੀਂ ਹੈਗੀ ਪੁਲਿਸ ਰਿਮਾਂਡ ਹਜੇ ਲੈਣ ਦੀ। ਪਹਿਲਾਂ ਤੁਸੀਂ ਉਹਦੀ ਕੇਅਰ ਕਰੋ, ਮੈਡੀਕਲ ਡਾਕਟਰਸ ਕਹਿਣ ਵੀ ਹਾਂਜੀ ਹੁਣ ਇਹ ਫਿੱਟ ਏ, ਵੀ ਇਹਦਾ ਜਾ ਕੇ ਫਰਦਰ ਪੁਲਿਸ ਇਨਵੈਸਟੀਗੇਸ਼ਨ ਆਪਣਾ ਪ੍ਰੋਸੀਡ ਕਰ ਲਵੇ, ਤਾਂ ਫਿਰ ਤਾਂ ਤੁਸੀਂ ਪ੍ਰੋਸੀਡ ਕਰੋ ਜਦੋਂ ਡਾਕਟਰਸ ਕਹਿਣ। ਹਜੇ ਡਾਕਟਰਸ ਕਹਿ ਰਹੇ ਨੇ ਉਹਦਾ ਜਬਾੜਾ ਟੁੱਟਿਆ, ਉਹਦੇ ਦਰਦ ਹੋ ਰਹੀ ਹੈ, ਸਾਰੀ ਬੋਡੀ ਟੁੱਟੀ ਪਈ ਹੈ, ਆਪਾਂ ਤੁਰ ਪਏ ਵੀ ਇਹਦਾ ਫਟਾਫਟ ਅਸੀਂ 5 ਦਿਨਾਂ ਦਾ ਪੁਲਿਸ ਰਿਮਾਂਡ ਲੈਣਾ ਹੈ। ਸੋ ਇਹ ਐਕਟ ਠੀਕ ਨਹੀਂ। ਦੂਜਾ ਮੈਂ ਕਹਾਂਗਾ ਕਿ ਬੈਲੈਂਸ ਕਰੋ, ਜੇ ਇਹਦੀ ਅਰੈਸਟ ਪਾਈ ਹੈ ਤਾਂ ਗੁਰਜੀਤ ਕੌਰ ਰੋਜ਼ ਦਿਹਾੜੀ ਮੈਂ ਵੇਖਿਆ ਕੈਮਰੇ ਦੇ ਅੱਗੇ ਜਾ ਕੇ ਇੰਟਰਵਿਊਜ਼ ਦੇ ਰਹੀ ਹੈ ਇਹਦੀ ਸੱਸ, ਇਹਦਾ ਸਾਲਾ ਹੈ, ਤੁਸੀਂ ਉਹਨਾਂ ਦੀ ਵੀ ਅਰੈਸਟ ਪਾਓ। ਉਹਨਾਂ ਦੀ ਅਰੈਸਟ ਪਾਓ ਤੇ ਜਿਹੜੇ ਵੈਪਨਸ ਤੁਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹੋ ਵੀ ਕਿੱਥੇ ਆ, ਉਹ ਵੈਪਨਸ ਤਾਂ ਉਹਨਾਂ ਦੀ ਇਲੀਗਲ ਪੋਜੈਸ਼ਨ ਚ ਨੇ, ਤੁਸੀਂ ਉੱਥੋਂ ਜਾ ਕੇ ਰਿਕਵਰ ਕਰੋ। ਸੋ ਇੱਥੇ ਕਿਤੇ ਨਾ ਕਿਤੇ ਲੋੜ ਹੈ ਵੀ ਪੁਲਿਸ ਨੂੰ ਇੱਕ ਜ਼ਿੰਮੇਵਾਰਾਨਾ ਰੁਖ ਅਡਾਪਟ ਕਰਨ।
ਪਹਿਲਾਂ ਗੁਰਵਿੰਦਰ ਸਿੰਘ ਬਾਬਾ ਕੋਈ ਗੈਂਗਸਟਰ ਨਹੀਂ ਜਿਹੜਾ ਕਿਸੇ ਪਾਸੇ ਭੱਜ ਚੱਲਿਆ। ਪੁਲਿਸ ਦੀ ਪਕੜ 'ਚ, ਪਹਿਲਾਂ ਉਹਦਾ ਇਲਾਜ ਕਰਾਉਣ ਤੇ ਫਿਰ ਸਬਸੀਕੁਐਂਟ ਜੋ ਇਹਨਾਂ ਦੀ ਕਾਰਵਾਈ ਪੁਲਿਸ ਦੀ ਹੈਗੀ ਹੈ, ਉਹਦੇ ਦੌਰਾਨ ਉਹ ਕਰਨ। ਅਸੀਂ ਜਿਹੜੀਆਂ ਉਹਦੀਆਂ ਬੇਲਸ ਲੈਣੀਆਂ ਨੇ ਜਾਂ ਦੂਜਾ ਤੀਜਾ ਜੋ ਸਾਡੇ ਕੋਲ ਰੈਮਡੀਜ਼ ਅਵੇਲੇਬਲ ਨੇ, ਉਹਨਾਂ ਮੁਤਾਬਕ ਅਸੀਂ ਆਪਣਾ ਅੱਗੇ ਫਰਦਰ ਪ੍ਰੋਸੀਡ ਕਰੀਏ।
ਧੰਨਵਾਦ ਸਾਨੂੰ ਬਹੁਤ ਸਮਾਂ ਦੇਣ ਦੇ ਲਈ।
ਬਹੁਤ ਧੰਨਵਾਦ।
ਇਹ ਨੇ ਘੁੰਮਣ ਬ੍ਰਦਰਸ, ਜੋ ਕਿ ਗੁਰਵਿੰਦਰ ਸਿੰਘ ਬਾਬਾ ਖੇੜੀ ਵਾਲੇ ਦੇ ਵਕੀਲ ਨੇ। ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।